Bhraava Di Hatti ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਅੱਜ ਤੁਹਾਨੂੰ ਚੁੰਨੀਆਂ ਦੀ ਵੈਰਾਈਟੀ ਦਿਖਾ ਰਹੇ ਹਾਂ ਤੇ ਤੌਲੀਆਂ ਦੀ ਵੈਰਾਈਟੀ ਜੀ। ਚੁੰਨੀਆਂ ਚਲੂਨ ਦੀ ਚੁੰਨੀ ਜੀ, ਮਜਾ ਮਾਰਕੀਟ ਦੇ ਵਿੱਚ ਵਿਕੇ ਦੋ ਸੌ ਦੀ, ਵਿਕੇ ਢਾਈ ਸੌ ਦੀ, ਸਾਡਾ ਰੇਟ ਹੈ ਸਿਰਫ ਡੇਢ ਸੌ ਰੁਪਈਆ ਜੀ। ਚਲੂਨ ਦੀ ਚੁੰਨੀ ਡੇਢ ਸੌ ਰੁਪਏ ਦੀ ਕਰਤੀ ਜੀ। ਸੇਮੀ ਪਿਓਰ ਦੀ ਚੁੰਨੀ, ਸੇਮੀ ਪਿਓਰ ਦੀ ਚੁੰਨੀ ਸਿਰਫ ਸੌ ਰੁਪਏ ਦੀ ਹੈ ਜੀ। ਪੀਕੋ ਕੀਤੀ ਕਤਾਈ ਸੇਮੀ ਪਿਓਰ ਦੀ ਚੁੰਨੀ ਸਿਰਫ ਸੌ ਰੁਪਏ ਦੀ, Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਚੁੰਨੀਆਂ ਬਹੁਤ ਕੁਆਂਟੀਟੀ 'ਚ ਪਹੁੰਚ ਚੁੱਕੀਆਂ ਨੇ ਜੀ, ਜਿਹੋ ਜਿਹੀ ਮਰਜ਼ੀ ਚੁੰਨੀ ਲੈ ਸਕਦੇ ਹੋ ਜੀ। ਵਾਈਟ ਵੈਰਾਈਟੀ ਸਾਰੀ ਆ ਗਈ ਇਹਦੇ ਵਿੱਚ। ਫੁੱਲ ਪਿਓਰ ਦੀ ਚੁੰਨੀ ਹੈ ਜੀ, ਬਿਲਕੁਲ ਪੀਕੋ ਕੀਤੀ ਹੋਈ। ਜਿਹੜੀ ਮਾਰਕੀਟ ਦੇ ਵਿੱਚ ਆਮ ਦੋ ਸੌ ਹੈ, ਦੋ ਸੌ ਵੀਹ ਰੁਪਈਆਂ ਦੀ ਵਿਕਦੀ ਹੈਗੀ, ਸਾਡਾ ਰੇਟ ਸਿਰਫ ਡੇਢ ਸੌ ਰੁਪਈਆ ਜੀ। ਫੁੱਲ ਪਿਓਰ ਦੀ ਚੁੰਨੀ ਹੈਗੀ, ਪੀਕੋ ਕੀਤੀ ਕਤਾਈ, ਸਿਰਫ ਡੇਢ ਸੌ ਰੁਪਏ ਦੇ ਵਿੱਚ ਹੈ ਜੀ। ਜਿੰਨੀਆਂ ਮਰਜ਼ੀ ਚੁੰਨੀਆਂ ਲੈ ਸਕਦੇ ਹੋ ਇਹਦੇ ਵਿੱਚ। ਕਾਟਨ ਦੀ ਚੁੰਨੀ ਹੈਗੀ, ਪੂਰੀ ਵਧੀਆ ਵੱਡੇ ਸਾਈਜ਼ ਦੀ, ਚਾਹੇ ਡਾਈ ਕਰਾਉਣ ਵਾਸਤੇ ਲੈ ਲਓ, ਚਾਹੇ ਸਿਆਣੇ ਬਜ਼ੁਰਗ ਐਵੇਂ ਜ਼ਿਕਰ ਲੈਂਦੇ ਨੇਗੇ। ਸਿਰਫ ਸੌ ਰੁਪਏ ਚੁੰਨੀ ਕਰਤੀ ਜੀ ਇਹ। ਸੌ ਰੁਪਏ ਦੇ ਵਿੱਚ ਕਾਟਨ ਦੀ ਚੁੰਨੀ ਹੈ ਜੀ, ਪੂਰੇ ਵੱਡੇ ਸਾਈਜ਼ ਦੀ, ਚਾਹੇ ਚੈੱਕ ਵਾਲਾ ਡਿਜ਼ਾਈਨ ਲੈ ਲਓ, ਚਾਹੇ ਲਕੀਰਾਂ ਵਾਲਾ ਡਿਜ਼ਾਈਨ ਲੈ ਲਓ, ਸੌ ਰੁਪਏ ਦੇ ਵਿੱਚ ਹੈ ਜੀ। ਇਹਦੇ ਵਿੱਚ ਸਭ ਡਿਜ਼ਾਈਨ ਆ ਗਏ ਜੀ, ਚੈੱਕ ਵਾਲਾ ਵੀ ਆ ਗਿਆ, ਲਕੀਰਾਂ ਵਾਲਾ ਵੀ ਆ ਗਿਆ, ਬਰੀਕ ਲਾਈਨਿੰਗ ਆ ਗਈ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਕੋਟਾ ਡੋਰੀਆ ਚੁੰਨੀ, ਕੋਟਾ ਡੋਰੀਆ ਦੀ ਚੁੰਨੀ ਪੂਰੇ ਵੱਡੇ ਸਾਈਜ਼ ਦੀ, ਕੱਟ ਵਰਕ ਕੀਤੀ ਹੋਈ, ਸਿਰਫ ਸੌ ਰੁਪਏ ਦੀ ਹੈ ਜੀ ਇਹ। ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਇੱਕ ਸੌ ਅੱਸੀ ਜਾਂ ਦੋ ਸੌ ਰੁਪਏ ਦੀ ਵਿਕਦੀ ਹੈਗੀ, ਸਾਡਾ ਰੇਟ ਸਿਰਫ ਸੌ ਰੁਪਈਆ ਜੀ। ਕੋਟਾ ਡੋਰੀਆ ਦੀ ਚੁੰਨੀ। ਕਢਾਈ ਵਾਲੀ ਚੁੰਨੀ, ਨੈੱਟ ਦੇ ਉੱਤੇ ਕਢਾਈ ਵਾਲੀ, ਜਿਵੇਂ ਕੁੜੀਆਂ ਕਤਰੀਆਂ ਲੈਂਦੀਆਂ ਨੇ, ਚਾਹੇ ਡਾਈ ਕਰਾ ਲਓ ਇਹਨੂੰ, ਡਾਈਏਬਲ ਕੱਪੜਾ ਹੈਗਾ। ਜਿਹੜੀ ਆਮ ਇਹ ਮਾਰਕੀਟ ਦੇ ਵਿੱਚ ਦੋ ਦੋ ਸੌ ਰੁਪਏ ਦੀ ਚੁੰਨੀ ਵਿਕ ਰਹੀ ਹੈ ਜੀ, ਸਾਡਾ ਰੇਟ ਸਿਰਫ ਸੌ ਰੁਪਈਆ ਜੀ ਇਹ। ਸੌ ਰੁਪਈਏ ਦੇ ਵਿੱਚ ਕਢਾਈ ਵਾਲੀ ਨੈੱਟ ਦੇ ਉੱਤੇ ਚੁੰਨੀ ਹੈ ਜੀ, ਬਹੁਤ ਵੱਡੇ ਸਾਈਜ਼ ਦੀ ਚੁੰਨੀ ਹੈਗੀ, ਕੁੜੀਆਂ ਕੱਤੀਆਂ ਵਾਲੀ ਵੈਰਾਈਟੀ ਹੈ। ਡਾਈ ਕਰਾਉਣ ਵਾਸਤੇ ਡਾਈਏਬਲ ਹੈ ਜੀ, ਕਿਸ ਮਰਜ਼ੀ ਨਾਲ ਰੰਗ ਕਰਾ ਸਕਦੇ ਇਹਨੂੰ ਆਪਾਂ। ਸਿਰਫ ਸੌ ਰੁਪਈਏ ਦੀ ਕਰਤੀ ਜੀ ਇਹ। ਡਿਜ਼ਾਈਨ ਵੱਖੋ ਵੱਖਰੇ ਇਹਦੇ ਵਿੱਚ ਕਢਾਈ ਦੇ, ਰੇਟ ਸਿਰਫ ਸੌ ਰੁਪਈਆ ਜੀ, ਸੌ ਰੁਪਈਏ ਦੇ ਵਿੱਚ। ਮਸਲੀਨ ਦੀ ਚੁੰਨੀ ਹੈ ਜੀ, ਪਲੇਨ ਮਸਲੀਨ ਆ, ਕੰਨੀ ਵਾਲੀ, ਢਾਈ ਮੀਟਰ ਦੀ ਚੁੰਨੀ। ਜਿਹੜੀ ਆਮ ਇਹ ਢਾਈ ਤਿੰਨ ਸੌ ਦੀ ਚੁੰਨੀ ਵਿਕਦੀ ਹੈ, ਸਾਡਾ ਰੇਟ ਹੈ ਸਿਰਫ ਦੋ ਸੌ ਰੁਪਈਆ ਜੀ। ਦੋ ਸੌ ਰੁਪਏ ਦੇ ਵਿੱਚ ਪਿਓਰ ਮਸਲੀਨ ਦੀ ਚੁੰਨੀ ਜੀ, ਢਾਈ ਮੀਟਰ ਦੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ।
ਚੈੱਕ ਮਸਲੀਨ ਦੀ ਚੁੰਨੀ ਜੀ, ਚੈੱਕ ਮਸਲੀਨ ਸੌਫਟ ਬਿਲਕੁਲ, ਜਿਹੜੀ ਆਮ ਇਹ ਮਾਰਕੀਟ ਦੇ ਵਿੱਚ ਸਾਢੇ ਤਿੰਨ ਸੌ ਦੇ ਲਗਭਗ ਚੁੰਨੀ ਵਿਕਦੀ ਹੈਗੀ, ਸਾਡਾ ਰੇਟ ਹੈ ਸਿਰਫ ਢਾਈ ਸੌ ਰੁਪਈਆ ਜੀ। ਚੈੱਕ ਮਸਲੀਨ ਦੇ ਵਿੱਚ ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਜੀ ਇਹਦੇ ਵਿੱਚ। ਚੈੱਕ ਮਸਲੀਨ ਦੀ ਚੁੰਨੀ ਸਿਰਫ ਢਾਈ ਸੌ ਦੀ ਕਰਤੀ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ। ਤੌਲੀਆ ਸਾਈਜ਼ ਦੇਖੋ ਜੀ, ਇਹ ਵੀ ਬਹੁਤ ਵੱਡੇ ਸਾਈਜ਼ ਦਾ ਹੈਗਾ। ਜਿਹੜਾ ਮਾਰਕੀਟ ਦੇ ਵਿੱਚ ਇਹ ਸੱਤਰ ਅੱਸੀ ਰੁਪਇਆ ਤੌਲੀਆ ਵਿਕਦਾ ਹੈਗਾ, ਸਾਡਾ ਰੇਟ ਸਿਰਫ ਪੰਜਾਹ ਰੁਪਏ ਜੀ। ਸੌ ਦੇ ਦੋ, ਸੌ ਦੇ ਦੋ ਤੌਲੀਏ ਜੀ ਇਹ। ਇਹ ਵੀ ਬਹੁਤ ਵੱਡੇ ਸਾਈਜ਼ ਦਾ ਹੈਗਾ ਤੌਲੀਆ ਤਾਂ। ਤੇ ਇਹ ਤੋਂ ਹੋਰ ਵੱਡੇ ਸਾਈਜ਼ ਦੇ ਵਿੱਚ ਆ ਗਿਆ ਇਹ, ਜਿਹੜਾ ਚਾਦਰ ਵਰਗਾ ਸਾਈਜ਼ ਆ ਵੱਡਾ, ਜਿਹੜਾ ਮਾਰਕੀਟ ਦੇ ਵਿੱਚ ਆਮ ਸੌ ਇੱਕ ਸੌ ਵੀਹ ਰੁਪਇਆ ਤੌਲੀਆ ਵਿਕਦਾ ਹੈਗਾ। ਚਾਦਰ ਵਰਗੇ ਸਾਈਜ਼ ਦੇ ਉੱਤੇ ਹੀ ਵੱਡਾ ਸਾਈਜ਼ ਪੂਰਾ। ਸਾਡੇ ਕੋਲ ਹੈਗੇ ਜੀ ਡੇਢ ਸੌ ਦੇ ਵਿੱਚ ਦੋ ਇਹ। ਪੂਰਾ ਵੱਡੇ ਚਾਦਰ ਸਿੱਧੇ ਸਾਈਜ਼ ਦਾ ਸਾਈਜ਼ ਹੈ ਜੀ ਇਹਦਾ। ਡੇਢ ਸੌ ਦੇ ਵਿੱਚ ਦੋ ਪੀਸ ਕਰਤੇ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਸਾਈਜ਼ ਦੇਖੋ ਜੀ ਇਹਦਾ ਕਿੱਡਾ ਵੱਡਾ ਹੈਗਾ, ਜਿਵੇਂ ਚਾਦਰ ਹੁੰਦੀ ਹੈ ਚਾਦਰ ਵਰਗਾ ਸਾਈਜ਼ ਹੈ ਜੀ। ਪੂਰਾ ਭਾਰੀ ਤੋਂ ਭਾਰੀ ਬੰਦਾ ਜਿੰਨਾ ਮਰਜ਼ੀ ਲੈ ਸਕਦਾ ਇਹਨੂੰ। ਸਿਰਫ ਡੇਢ ਸੌ ਦੇ ਦੋ ਕਰਤੇ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬੁਰ ਵਾਲਾ ਤੌਲੀਆ, ਬੁਰ ਵਾਲਾ ਤੌਲੀਆ ਜਿਹੜਾ ਆਮ ਮਾਰਕੀਟ ਦੇ ਵਿੱਚ ਸੌ ਇੱਕ ਸੌ ਵੀਹ ਰੁਪਈਆ ਤੋਂ ਘੱਟ ਤੋਂ ਘੱਟ ਵਿਕਦਾ ਹੈਗਾ ਜੀ, ਸਾਡਾ ਰੇਟ ਹੈਗਾ ਡੇਢ ਸੌ ਦੇ ਦੋ, ਡੇਢ ਸੌ ਦੇ ਦੋ ਹੈ ਜੀ ਇਹ ਬੁਰ ਵਾਲਾ ਤੌਲੀਆ। ਸਾਰੇ ਵਧੀਆ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਡੇਢ ਸੌ ਦੇ ਦੋ ਪੀਸ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਡੇਢ ਸੌ ਦੇ ਦੋ ਪੀਸ ਕਰਤੇ ਜੀ ਇਹ। ਇੱਕ ਆਹ ਤੌਲੀਆ ਫੈਂਸੀ ਜੀ ਦੇਖੋ, ਮਖਮਲ ਵਰਗਾ ਤੌਲੀਆ ਹੈਗਾ ਇਹ। ਜਿਹੜਾ ਆਮ ਇਹ ਡੇਢ ਸੌ ਦੋ ਸੌ ਦਾ ਤੌਲੀਆ ਵਿਕਦਾ ਹੈਗਾ, ਸਾਡੇ ਕੋਲੇ ਹੈਗਾ ਦੋ ਸੌ ਦੇ ਦੋ ਜੀ ਇਹ। ਸੌ ਰੁਪਈਏ ਦਾ ਪੀਸ ਕਰਤਾ ਜੀ ਇਹ। ਸੌ ਰੁਪਈਏ ਦੇ ਵਿੱਚ ਪੀਸ, ਡਿਜ਼ਾਈਨ, ਕਲਰ, ਬਹੁਤ ਕਲਰਾਂ 'ਚ ਮਾਲ ਆ ਗਿਆ ਇਹਦੇ ਵਿੱਚ। ਸੌ ਰੁਪਈਏ ਦਾ ਕਰਤਾ ਜੀ ਇਹ ਪੀਸ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਸੌ ਰੁਪਈਏ ਦਾ ਪੀਸ ਆ ਜੀ ਸਿਰਫ ਸੌ ਰੁਪਈਏ ਦੇ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸੌ ਰੁਪਈਏ ਦੇ ਵਿੱਚ ਫੈਂਸੀ ਤੌਲੀਆ, ਬਿਲਕੁਲ ਮਖਮਲ ਵਰਗਾ ਕੱਪੜਾ ਜੀ ਇਹ। ਇਹ ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈਗਾ, ਪੂਰਾ ਪਾਣੀ ਨੂੰ ਸੋਖਦਾ ਹੈਗਾ। ਸੌ ਦਾ ਪੀਸ ਕਰਤਾ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.